ਵਾਲੇ ਮੇਰੇ ਕਿਸਾਨ ਵੀਰ ਇਸ ਮੇਲੇ 'ਚ ਪਹੁੰਚੇ ਨੇ, ਉਹਨਾਂ ਦੇ ਲਈ ਦੋ ਲਾਈਨਾਂ ਉਹ ਜ਼ਰੂਰ ਗਾਉਂਗਾ। ਨੰਗੇ ਪਿੰਡੇ ਕੀਤੀ ਸੀ ਕਮਾਈ ਬਾਪੂ ਨੇ, ਟੌਰ ਸਾਰੇ ਪਿੰਡ 'ਚ ਬਣਾਈ ਬਾਪੂ ਨੇ। ਨੰਗੇ ਪਿੰਡੇ ਕੀਤੀ ਸੀ ਕਮਾਈ ਬਾਪੂ ਨੇ, ਟੌਰ ਸਾਰੇ ਪਿੰਡ 'ਚ ਬਣਾਈ ਬਾਪੂ ਨੇ। ਹੁਣ ਮੁੰਡਾ ਜਦੋਂ ਦਾ ਜਵਾਨ ਹੋ ਗਿਆ, ਕਹਿੰਦਾ ਬਾਪੂ ਹੁਣ ਖੇਤੀ ਨਹੀਂ ਉਹ ਪੁੱਗਦੀ। ਨਸ਼ਿਆਂ ਨੇ ਮਾਰ ਲਈ ਜਵਾਨੀ ਮਿੱਤਰੋ, ਕਰਜ਼ੇ 'ਚ ਜਾਂਦੀ ਏ ਜ਼ਮੀਨ ਖੁੱਸਦੀ। ਨਸ਼ਿਆਂ ਨੇ ਮਾਰ ਲਈ ਜਵਾਨੀ ਮਿੱਤਰੋ, ਕਰਜ਼ੇ 'ਚ ਜਾਂਦੀ ਏ ਜ਼ਮੀਨ ਖੁੱਸਦੀ।
ਉਸ ਤਰਾਸਦੀ ਦੇ ਵਿੱਚੋਂ ਨਿਕਲ ਰਹੇ ਨੇ, ਪੂਰਾ ਪੰਜਾਬ ਉਹਨਾਂ ਦੀ ਮਦਦ ਦੇ ਲਈ ਉੱਥੇ ਖੜਾ ਹੈ। ਸੋ ਅਸੀਂ ਵੀ ਸਾਰੇ ਤਨੋਂ ਮਨੋਂ ਤਨੋਂ ਉਸ ਆਫਤ ਦੇ ਵਿੱਚ ਆਪਣੇ ਭੈਣ ਭਰਾਵਾਂ ਦੇ ਨਾਲ ਖੜੇ ਹਾਂ ਤੇ ਸਾਡਾ ਫਰਜ਼ ਵੀ ਹੈ। ਤੇ ਪੰਜਾਬੀਆਂ ਨੇ ਤਾਂ ਬਾਹਰਲੇ ਸੂਬਿਆਂ 'ਚ ਜਾ ਕੇ ਲੋਕਾਂ ਦੀਆਂ ਜਾਨਾਂ ਬਚਾਈਆਂ ਨੇ, ਤੇ ਅਸੀਂ ਆਪਣੇ ਲੋਕਾਂ ਨੂੰ ਨਮੋਸ਼ੀ 'ਚ ਕਿਵੇਂ ਦੇਖ ਸਕਦੇ ਹਾਂ? ਸੋ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਅੱਜ ਤੁਸੀਂ ਵੱਡੀ ਪੱਧਰ ਤੇ ਇੱਥੇ ਇਕੱਤਰ ਹੋਏ ਹੋ, ਇਸ ਮੇਲੇ ਨੂੰ ਆਰਗੇਨਾਈਜ਼ ਕੀਤਾ, ਤੇ ਮੈਂ ਗੁਜ਼ਾਰਿਸ਼ ਕਰਾਂਗਾ ਸਾਰੇ ਭੈਣ ਭਰਾਵਾਂ ਨੂੰ ਕਿ ਇਹ ਜ਼ਮੀਨਾਂ ਚੱਕ 35 ਦੀਆਂ, ਇਹ ਕਿਸਾਨਾਂ ਦੇ ਉੱਤੇ ਹੀ ਫਿਲਮ ਹੈਗੀ। ਇਹ ਚੱਕ 35 ਉਹ ਪਾਕਿਸਤਾਨ ਤੋਂ ਉੱਜੜ ਕੇ ਆਏ ਲੋਕਾਂ ਦੀ ਕਹਾਣੀ ਹੈ, ਤੇ ਜਿਹੜੇ ਇਸ ਤਰ੍ਹਾਂ ਦੇ 16 ਚੱਕ, 28 ਚੱਕ, ਉਹ ਸਾਰੇ ਜੇ ਅਸੀਂ ਰਾਜਸਥਾਨ 'ਚ ਜਾਈਏ ਗੰਗਾ ਨਗਰ ਵਾਲੇ ਪਾਸੇ, ਤੇ ਉਹ ਹਾਲੇ ਵੀ ਚੱਕ ਉਸੇ ਤਰ੍ਹਾਂ ਮੌਜੂਦ ਨੇ। ਸੋ ਇਸ ਕਹਾਣੀ ਨੂੰ ਜ਼ਰੂਰ ਮਾਣਿਓ, ਦੇਖਿਓ। 10 ਸਤੰਬਰ ਨੂੰ ਇਹ YouTube ਦੇ ਉੱਤੇ ਰਿਲੀਜ਼ ਹੋ ਰਹੀ ਹੈ ਤੇ ਇੱਕ ਦੇਖਣ ਵਾਲੀ ਪਰਿਵਾਰਕ ਫਿਲਮ ਹੈਗੀ ਆ। ਸੋ ਉਸ ਗੁਜ਼ਾਰਿਸ਼ ਦੇ ਲਈ ਮੈਂ ਆਇਆ। ਤੇ
ਨੰਗੇ ਪਿੰਡੇ ਕੀਤੀ ਸੀ ਕਮਾਈ ਬਾਪੂ ਨੇ, ਟੌਰ ਸਾਰੇ ਪਿੰਡ 'ਚ ਬਣਾਈ ਬਾਪੂ ਨੇ। ਨੰਗੇ ਪਿੰਡੇ ਕੀਤੀ ਸੀ ਕਮਾਈ ਬਾਪੂ ਨੇ, ਟੌਰ ਸਾਰੇ ਪਿੰਡ 'ਚ ਬਣਾਈ ਬਾਪੂ ਨੇ। ਹੁਣ ਮੁੰਡਾ ਜਦੋਂ ਦਾ ਜਵਾਨ ਹੋ ਗਿਆ, ਕਹਿੰਦਾ ਬਾਪੂ ਹੁਣ ਖੇਤੀ ਨਹੀਂ ਉਹ ਪੁੱਗਦੀ। ਨਸ਼ਿਆਂ ਨੇ ਮਾਰ ਲਈ ਜਵਾਨੀ ਮਿੱਤਰੋ, ਕਰਜ਼ੇ 'ਚ ਜਾਂਦੀ ਏ ਜ਼ਮੀਨ ਖੁੱਸਦੀ। ਨਸ਼ਿਆਂ ਨੇ ਮਾਰ ਲਈ ਜਵਾਨੀ ਮਿੱਤਰੋ, ਕਰਜ਼ੇ 'ਚ ਜਾਂਦੀ ਏ ਜ਼ਮੀਨ ਖੁੱਸਦੀ।
ਉਸ ਤਰਾਸਦੀ ਦੇ ਵਿੱਚੋਂ ਨਿਕਲ ਰਹੇ ਨੇ, ਪੂਰਾ ਪੰਜਾਬ ਉਹਨਾਂ ਦੀ ਮਦਦ ਦੇ ਲਈ ਉੱਥੇ ਖੜਾ ਹੈ। ਸੋ ਅਸੀਂ ਵੀ ਸਾਰੇ ਤਨੋਂ ਮਨੋਂ ਤਨੋਂ ਉਸ ਆਫਤ ਦੇ ਵਿੱਚ ਆਪਣੇ ਭੈਣ ਭਰਾਵਾਂ ਦੇ ਨਾਲ ਖੜੇ ਹਾਂ ਤੇ ਸਾਡਾ ਫਰਜ਼ ਵੀ ਹੈ। ਤੇ ਪੰਜਾਬੀਆਂ ਨੇ ਤਾਂ ਬਾਹਰਲੇ ਸੂਬਿਆਂ 'ਚ ਜਾ ਕੇ ਲੋਕਾਂ ਦੀਆਂ ਜਾਨਾਂ ਬਚਾਈਆਂ ਨੇ, ਤੇ ਅਸੀਂ ਆਪਣੇ ਲੋਕਾਂ ਨੂੰ ਨਮੋਸ਼ੀ 'ਚ ਕਿਵੇਂ ਦੇਖ ਸਕਦੇ ਹਾਂ? ਸੋ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਅੱਜ ਤੁਸੀਂ ਵੱਡੀ ਪੱਧਰ ਤੇ ਇੱਥੇ ਇਕੱਤਰ ਹੋਏ ਹੋ, ਇਸ ਮੇਲੇ ਨੂੰ ਆਰਗੇਨਾਈਜ਼ ਕੀਤਾ, ਤੇ ਮੈਂ ਗੁਜ਼ਾਰਿਸ਼ ਕਰਾਂਗਾ ਸਾਰੇ ਭੈਣ ਭਰਾਵਾਂ ਨੂੰ ਕਿ ਇਹ ਜ਼ਮੀਨਾਂ ਚੱਕ 35 ਦੀਆਂ, ਇਹ ਕਿਸਾਨਾਂ ਦੇ ਉੱਤੇ ਹੀ ਫਿਲਮ ਹੈਗੀ। ਇਹ ਚੱਕ 35 ਉਹ ਪਾਕਿਸਤਾਨ ਤੋਂ ਉੱਜੜ ਕੇ ਆਏ ਲੋਕਾਂ ਦੀ ਕਹਾਣੀ ਹੈ, ਤੇ ਜਿਹੜੇ ਇਸ ਤਰ੍ਹਾਂ ਦੇ 16 ਚੱਕ, 28 ਚੱਕ, ਉਹ ਸਾਰੇ ਜੇ ਅਸੀਂ ਰਾਜਸਥਾਨ 'ਚ ਜਾਈਏ ਗੰਗਾ ਨਗਰ ਵਾਲੇ ਪਾਸੇ, ਤੇ ਉਹ ਹਾਲੇ ਵੀ ਚੱਕ ਉਸੇ ਤਰ੍ਹਾਂ ਮੌਜੂਦ ਨੇ। ਸੋ ਇਸ ਕਹਾਣੀ ਨੂੰ ਜ਼ਰੂਰ ਮਾਣਿਓ, ਦੇਖਿਓ। 10 ਸਤੰਬਰ ਨੂੰ ਇਹ YouTube ਦੇ ਉੱਤੇ ਰਿਲੀਜ਼ ਹੋ ਰਹੀ ਹੈ ਤੇ ਇੱਕ ਦੇਖਣ ਵਾਲੀ ਪਰਿਵਾਰਕ ਫਿਲਮ ਹੈਗੀ ਆ। ਸੋ ਉਸ ਗੁਜ਼ਾਰਿਸ਼ ਦੇ ਲਈ ਮੈਂ ਆਇਆ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।